ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਲਓ ਜੀ, ਅੱਜ ਆਪਾਂ video ਪਾਉਣ ਲੱਗੇ ਆਂ ਕਾਫੀ ਟਾਈਮ ਬਾਅਦ, ਕਿਉਂਕਿ ਮੀਂਹਾਂ ਦਾ ਦੌਰ ਚੱਲੀ ਜਾਂਦਾ ਸੀ ਤੇ ਓਨਾ ਟਾਈਮ ਕੋਈ video ਪਾਉਣ ਦਾ ਕੋਈ ਫਾਇਦਾ ਨਹੀਂ ਸੀ, ਕਿਉਂਕਿ ਨਾ ਤਾਂ ਮੀਂਹ ਦੇ ਵਿੱਚ ਕੋਈ ਸਪਰੇਅ ਹੁੰਦੀ ਹੈ ਤੇ ਨਾ ਕੋਈ ਹੋਰ ਫਸਲ ਤੇ ਕੋਈ ਐਕਟੀਵਿਟੀ ਹੁੰਦੀ ਹੈ। ਸਿਰਫ ਗੇੜਾ ਇੱਕ ਆਪਾਂ ਉਹ ਮਾਰ ਸਕਦੇ ਹਾਂ, ਹੋਰ ਆਪਾਂ ਕੁਛ ਨਹੀਂ ਕਰ ਸਕਦੇ। ਤੇ ਇਸੇ ਕਰਕੇ ਆਪਾਂ ਇੰਨਾ ਟਾਈਮ video ਨਹੀਂ ਪਾਈ ਤੇ ਹੁਣ ਆਪਾਂ video ਬਣਾਉਣ ਲੱਗੇ ਹਾਂ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਝੋਨੇ ਦੇ ਉੱਤੇ ਆਪਾਂ ਕਿਹੜੀ ਸਪਰੇਅ ਕਰੀਏ, ਸੁੰਡੀ ਵਾਲੀ ਤੇ ਤੇਲੇ ਵਾਲੀ ਤੇ ਫੰਗੀਸਾਈਡ, ਵੀ ਕਿਹੜਾ ਆਪਾਂ ਨੂੰ ਵਧੀਆ ਰਹੂਗਾ। ਆਪਾਂ ਕਿਸੇ ਕੰਪਨੀ ਦੀ ਗੱਲ ਨਹੀਂ ਕਰਨੀ, ਆਪਾਂ ਸਿਰਫ ਉਹਨਾਂ ਕੰਪਨੀਆਂ ਦਾ ਨਾਂ ਲੈਣਾ ਜਿਹਦਾ ਆਪਾਂ ਸਾਲਟ ਦੇ ਨਾਂ ਲਵਾਂਗੇ, ਜਿਹੜਾ ਟੈਕਨੀਕਲ ਹੈ ਵਿੱਚ, ਉਹ ਚੀਜ਼ ਦੀ ਗੱਲ ਕਰਨੀ ਹੈ, ਕਿਸੇ ਵੀ ਕੰਪਨੀ ਦੀ ਹੋਵੇ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਹੁਣ ਆਪਾਂ ਲੱਗੇ ਹਾਂ video ਸ਼ੁਰੂ ਕਰਨ। ਬਈ ਜਿਵੇਂ ਹੁਣ ਮੀਂਹਾਂ ਦਾ ਦੌਰ ਚੱਲੀ ਜਾਂਦਾ, ਕਿਸੇ ਭਰਾ ਨੇ ਤਾਂ ਕੋਈ ਸਪਰੇਅ ਕੀਤੀ ਹੋਊ, ਕਿਸੇ ਨੇ ਨਹੀਂ ਕੀਤੀ ਹੋਣੀ ਅਜੇ ਤੱਕ। ਤੇ ਬਹੁਤ ਭਰਾਵਾਂ ਨੇ ਪਦਾਨ ਵੀ ਪਾਈ ਹੋਊਗੀ। ਸਾਰਿਆਂ ਨਾਲੋਂ ਬੈਸਟ ਐਤਕੀ ਮੰਨਿਆ ਗਿਆ ਵੀ ਪਦਾਨ, ਕਿਉਂਕਿ ਮੀਂਹ ਕਣੀ ਦੇ ਮੌਸਮ ਦੇ ਵਿੱਚ ਆਪਾਂ ਜੇ ਸਪਰੇਅ ਕਰਦੇ ਹਾਂ, ਸਪਰੇਅ ਕਰਨ ਤੋਂ ਬਾਅਦ ਜੇ ਮੀਂਹ ਪੈ ਜਾਂਦਾ ਤਾਂ ਆਪਾਂ ਨੂੰ ਐਂ ਹੁੰਦਾ ਵੀ ਦਵਾਈ ਨੇ ਅਸਰ ਨਹੀਂ ਕਰਨਾ ਤੇ ਪਦਾਨ ਪਾ ਦਿੰਦੇ ਹਾਂ। ਬਹੁਤ ਭਰਾਵਾਂ ਨੇ ਪਦਾਨ ਪਾਈ ਹੋਊਗੀ ਤੇ ਪਰ ਜੇ ਆਪਾਂ ਹੁਣ ਸਪਰੇਆਂ ਵੀ ਇਹੋ ਜਿਹੀਆਂ, ਜੇ ਮੀਂਹ ਪੈ ਜੇ ਤਾਂ ਉਹ ਤਾਂ ਵੀ ਅਸਰ ਕਰਦੀਆਂ, ਐਡੀ ਗੱਲ ਨਹੀਂ ਹੁੰਦੀ। ਤੇ ਪਰ ਟਾਈਮ ਲੱਗੇ ਫੇਰ ਹੀ ਆ ਨਾ, ਜੇ ਮੀਂਹਾਂ ਤੋਂ ਕੋਈ ਵਿਹਲ ਮਿਲੇ ਤਾਂ ਫੇਰ ਹੀ ਆਪਾਂ ਸਪਰੇਅ ਕਰ ਸਕਦੇ ਹਾਂ, ਕਿਉਂਕਿ ਮੀਂਹ ਲਗਾਤਾਰ ਪਈ ਗਏ, ਮੀਂਹ ਜ਼ਿਆਦਾ ਪਏ, ਪਾਣੀ ਜ਼ਿਆਦਾ ਸੀ, ਪਾਣੀ ਚੱਲ ਪਿਆ ਸੀ ਵਾਹਣਾਂ 'ਚੋਂ ਇੱਕ ਦੂਜੇ ਵਾਹਣ 'ਚ, ਅਤੇ ਫਿਰ ਉਦੋਂ ਸਪਰੇਆਂ ਨਹੀਂ ਹੁੰਦੀਆਂ, ਉਦੋਂ ਫਿਰ ਉਡੀਕ ਕਰਨੀ ਪੈਂਦੀ ਹੈ। ਜਿਵੇਂ ਹੁਣ ਮੀਂਹਾਂ ਦਾ ਦੌਰ ਹੈ ਜਿਹੜਾ ਉਹ ਲਗਭਗ ਖਤਮ ਹੈ। ਕੋਈ ਪੰਜਾਬ ਦੇ ਵਿੱਚ ਜਿਵੇਂ ਮੌਸਮ ਵਾਲੇ ਭਰਾ ਆਪਾਂ ਨੂੰ ਦੱਸਦੇ ਆ ਵੀ ਕੋਈ 20-25% ਏਰੀਏ ਦੇ ਵਿੱਚ ਕਿਤੇ ਕਿਤੇ ਕੋਈ ਮੀਂਹ ਪੈ ਸਕਦਾ। ਅਤੇ 9 ਤਰੀਕ ਤੋਂ ਬਾਅਦ ਆਪਾਂ ਸਪਰੇਆਂ ਕਰ ਸਕਦੇ ਹਾਂ, ਕਿਉਂਕਿ ਮੌਸਮ ਸਾਫ਼ ਰਹਿਣ ਦੀ ਉਮੀਦ ਆ। ਅਤੇ ਸਪਰੇਅ ਦੀ ਆਪਾਂ ਗੱਲ ਕਰੀਏ ਤਾਂ ਬਈ ਹੁਣ ਇੱਕ ਸਪਰੇਅ ਨਾਲ ਵੀ ਸਰ ਸਕਦਾ ਸੁੰਡੀ ਵਾਲੇ ਨਾਲ, ਜੇ ਆਪਾਂ ਇੱਕ ਸਪਰੇਅ ਨਾਲ ਸਾਰਨਾ ਤਾਂ। ਅਤੇ ਸਪਰੇਅ ਆਪਾਂ ਨੂੰ ਉਹ ਕਿਹੜੀ ਕਰੀਏ? ਸਪਰੇਆਂ ਬਾਈ ਜੀ ਬਹੁਤ ਆ, ਜਿਵੇਂ ਮੇਨ ਤਾਂ ਚੱਲਦੀਆਂ ਜਿਵੇਂ ਫੇਮ ਵਾਲਾ ਸਾਲਟ ਅਤੇ ਕੋਰਾਜਨ ਵਾਲਾ। ਜਿਹੜੀਆਂ ਵੀ ਇਹ ਦੋ ਸਪਰੇਆਂ, ਇਹਨਾਂ ਦੇ ਵਿੱਚ ਆਮ ਕੰਪਨੀ ਦੀ ਕੋਈ ਵੀ ਲੈ ਲਓ ਤੁਸੀਂ, ਨਾਲ ਤਾਂ ਬਹੁਤ ਸਸਤੀ ਪਊਗੀ ਅਤੇ ਨਾਲੇ ਉਹਦਾ ਰਿਜ਼ਲਟ ਵੀ ਪੂਰਾ ਹੋਊਗਾ, ਕਿਉਂਕਿ ਇਹ ਜਿਹੜੀਆਂ ਹੈਗੀਆਂ ਲੰਮਾ ਟਾਈਮ ਅਸਰ ਰੱਖਦੀਆਂ, 20 ਦਿਨ ਤਾਂ ਘੱਟ ਤੋਂ ਘੱਟ ਕਹਿੰਦੇ ਆ। ਅਤੇ ਮੇਰੇ ਹਿਸਾਬ ਨਾਲ ਤਾਂ ਜੇ ਹੁਣ ਸਪਰੇਅ ਕੀਤੀ ਸੁੰਡੀ ਵਾਲੀ ਸਪਰੇਅ ਦੀ ਮੁੜ ਕੇ ਲੋੜ ਹੀ ਨਹੀਂ ਪੈਣੀ। ਹੋਰ ਭਲਾ ਆਪਾਂ ਕੋਈ ਫੰਗੀਸਾਈਡ ਜਾਂ ਤੇਲੇ ਚੇਪੇ ਵਾਲੀ ਸਪਰੇਅ ਆਪਾਂ ਕਰੀਏ ਤੇ ਪਰ ਸੁੰਡੀ ਵਾਲੀ ਦੀ ਮੁੜ ਕੇ ਲੋੜ ਨਹੀਂ ਪੈਣੀ ਜੇ ਆਪਾਂ ਇਹਨਾਂ ਦੋਨਾਂ 'ਚੋਂ ਕੋਈ ਵਰਤ ਲੈਂਦੇ ਹਾਂ। ਭਲਾ ਆਮ ਦੇਸੀ ਦੇਸੀ ਕਹਿ ਦਿੰਦੇ ਆਪਾਂ, ਆਮ ਕੰਪਨੀਆਂ ਦੀ ਜਿਹੜੀ ਹੈਗੀ ਆ ਆਪਾਂ ਨੂੰ ਸਸਤੀ ਮਿਲ ਜਾਂਦੀ ਹੈ ਅਤੇ ਸਪਰੇਅ ਵਧੀਆ ਹੁੰਦੀ ਹੈ। ਅਤੇ ਜਿਹੜੀ ਇਹਨਾਂ ਦੀ ਡੋਜ਼ ਹੈਗੀ ਆ ਬਾਈ ਜੀ, ਜਿਹੜੀ ਤਾਂ ਹੈਗੀ ਹੈ ਫੇਮ ਵਾਲਾ ਕੋਈ ਟੈਕਨੀਕਲ ਆ, ਉਹਦੀ ਤਾਂ ਹੈਗੀ ਹੈ 20 ਗ੍ਰਾਮ ਪ੍ਰਤੀ ਏਕੜ ਅਤੇ ਜਿਹੜੀ ਹੈਗੀ ਹੈ ਕੋਰਾਜਨ ਉਹਦੀ ਹੈਗੀ ਹੈ 60 ਗ੍ਰਾਮ ਪ੍ਰਤੀ ਏਕੜ। ਇਹ ਇੰਨੀ ਡੋਜ਼ ਪਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਮੀਂਹ ਪੈ ਜੇ ਤਾਂ ਵੀ ਅਸਰ ਕਰੂਗੀ, ਕਿਉਂਕਿ ਇਹ ਮੀਂਹ ਪੈ ਗਈ ਤਾਂ ਥੱਲਿਓਂ ਪਾਣੀ ਰਾਹੀਂ ਵੀ ਅਸਰ ਕਰਦੀ ਹੈ, ਜੜ੍ਹ ਰਾਹੀਂ ਬੂਝੇ ਨੂੰ, ਅਤੇ ਜੇ ਨਾ ਪਵੇ ਤਾਂ ਪੱਤਿਆਂ ਰਾਹੀਂ ਵੀ ਅਸਰ ਵਧੀਆ ਕਰਦੀ ਹੈ। ਦੋਨਾਂ ਤਰੀਕਿਆਂ ਨਾਲ ਹੀ ਕਰਦੀ ਹੈ। ਗੋਭ ਦੀ ਸੁੰਡੀ ਅਤੇ ਪੱਤਾ ਲਪੇਟ ਸੁੰਡੀ ਵਾਸਤੇ ਬਾਈ ਜੀ ਬਹੁਤ ਵਧੀਆ ਸਪਰੇਅ ਹੈ ਇਹ। ਅਤੇ ਜੇ ਆਪਾਂ ਤੇਲੇ ਦੀ ਗੱਲ ਕਰੀਏ ਤਾਂ ਚੈਸ ਵਾਲਾ ਸਾਲਟ ਹੈ ਜਿਹੜਾ, ਉਹ ਕਿਸੇ ਵੀ ਕੰਪਨੀ ਦਾ ਲੈ ਕੇ ਆਪਾਂ ਕਰ ਸਕਦੇ ਹਾਂ। ਭਲਾ ਚੈਸ ਕਰ ਲਓ, ਭਲਾ ਕੋਈ ਰੀਜਨਲ ਕੰਪਨੀ ਦਾ ਕਰ ਲਓ ਅਤੇ ਭਲਾ ਕੋਈ ਆਮ ਦੇਸੀ ਕੰਪਨੀ ਦਾ ਕਰ ਲਓ। ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਸਾਰਿਆਂ ਨਾਲੋਂ ਸਿਰਾ ਅਤੇ ਸਾਰਿਆਂ ਨਾਲੋਂ ਬੈਸਟ ਰਿਜ਼ਲਟ ਆ ਬਈ। 20 ਦਿਨ ਘੱਟ ਤੋਂ ਘੱਟ ਇਹਦਾ ਅਸਰ ਰਹਿੰਦਾ, ਹੋ ਸਕਦਾ ਜ਼ਿਆਦਾ ਦਿਨ ਵੀ ਰਵੇ ਚੰਗਾ ਮੌਸਮ ਲੱਗੇ ਤਾਂ। ਅਤੇ ਦਵਾਈ ਬਹੁਤ ਵਧੀਆ। ਜਿਹੜਾ ਹੌਪਰ ਪੈਂਦਾ ਅਤੇ ਉਹਦੇ ਨਾਲ ਝੋਨਾ ਬੈਠਣ ਲੱਗ ਪੈਂਦਾ ਪਿੱਛੋਂ ਆ ਕੇ, ਉਹ ਚੀਜ਼ ਇਹਦੇ ਨਾਲ ਨਹੀਂ ਹੁੰਦੀ ਅਤੇ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਅਤੇ ਜੇ ਆਪਾਂ ਕਰਨੀ ਆ ਫੰਗੀਸਾਈਡ ਕੋਈ, ਤਾਂ ਉਹ ਐਮਿਸਟਾ ਟੋਪ ਵਾਲਾ ਸਾਲਟ ਹੈ ਜਿਹੜਾ ਟੈਕਨੀਕਲ ਆ, ਉਹ ਆਪਾਂ ਵਰਤ ਸਕਦੇ ਹਾਂ। ਉਹਦੇ ਨਾਲ ਬਾਈ ਜੀ ਉਹ ਵੀ 15 ਤੋਂ 20 ਦਿਨ ਦਵਾਈ ਅਸਰ ਰੱਖਦੀ ਹੈ ਅਤੇ ਪੂਰਾ ਸਿਰੇ ਦਾ ਜਿਹੜਾ ਹੈਗਾ ਉਹਦਾ ਰਿਜ਼ਲਟ ਹੈ, ਕਿਉਂਕਿ ਇਸ ਦੇ ਵਿੱਚ ਜਿਹੜਾ ਹੈਗਾ ਟੈਬੂਕੋਨਾਜ਼ੋਲ ਇਹ ਸਾਰਿਆਂ ਨੂੰ ਜ਼ਰੂਰੀ ਹੁੰਦਾ। ਕੋਈ ਵੀ ਝੋਨੇ ਦੀ ਅੰਗਮਾਰੀ, ਜਿਹੜਾ ਆਪਾਂ ਕਹਿ ਦਿੰਦੇ ਇੱਕ ਸਾਖ ਸੁੱਕ ਗਈ ਜਾਂ ਇੱਕ ਮੁੰਜਰ ਪੂਰੀ ਵਧੀਆ ਨਿਕਲੀ ਵੀ, ਜਦੋਂ ਅੱਧੀ ਪੱਕ ਜਾਂਦੀ ਉਦੋਂ ਬਾਅਦ ਸਾਰੀ ਥੱਲੇ ਤੱਕ ਸੁੱਕ ਜਾਂਦੀ ਹੈ, ਅਤੇ ਉਹਦੇ ਵਾਸਤੇ ਇਹ ਸਾਰਿਆਂ ਨੂੰ ਜ਼ਰੂਰੀ ਹੈ। ਵੈਸੇ ਤਾਂ ਕਰਨ ਨੂੰ ਤਾਂ ਆਪਾਂ ਟਿਲਟ ਵੀ ਕਰ ਸਕਦੇ ਹਾਂ, ਪਰ ਉਹ ਹੁਣ ਥੋੜ੍ਹੇ ਜਿਹੇ ਆਏ ਆ ਵੀ ਪਹਿਲਾਂ ਵਾਲੇ ਟਾਈਮ 'ਤੇ ਜਿਹੜੀਆਂ ਹੈਗੀਆਂ ਸਪਰੇਆਂ ਹੈਗੀਆਂ, ਆਪਾਂ ਉਹਨਾਂ ਨੂੰ ਥੋੜ੍ਹਾ ਪਸੰਦ ਨਹੀਂ ਕਰਦੇ। ਵੈਸੇ ਰਿਜ਼ਲਟ ਉਹਨਾਂ ਦਾ ਬਹੁਤ ਵਧੀਆ ਅਤੇ ਪਰ ਆਪਾਂ ਜਿਹੜੀ ਆਹ ਦਵਾਈ ਦੱਸੀ ਤੁਹਾਨੂੰ, ਇਹ ਆਪਾਂ ਕਰ ਸਕਦੇ ਹਾਂ। ਅਤੇ ਜੇ ਆਪਾਂ ਤੇਲੇ ਚੇਪੇ ਵਾਸਤੇ ਜਿਵੇਂ ਚੈਸ ਹੈ ਜਾਂ ਅਸ਼ੀਨ ਆ, ਉਹਦਾ ਕੋਈ ਹੋਰ ਕਿਸੇ ਕੰਪਨੀ ਦੀ ਕੋਈ ਉਹਦਾ ਸਾਲਟ ਜਿਵੇਂ ਬਣਾਉਂਦੀ ਹੈ, ਤਾਂ ਉਹ ਵੀ ਆਪਾਂ ਵਰਤ ਸਕਦੇ ਹਾਂ। ਉਹ ਵੀ ਦਵਾਈ ਬਹੁਤ ਵਧੀਆ ਬਈ। ਇਹ ਦਵਾਈਆਂ ਜਿਹੜੀਆਂ ਹੈਗੀਆਂ ਆਪਾਂ ਇਹ ਵਰਤੀਆਂ ਅਤੇ ਇਹ ਆਪਾਂ ਤੁਹਾਨੂੰ ਇਸੇ ਕਰਕੇ video 'ਚ ਦੱਸਿਆ ਕਿ ਇਹ ਆਪਾਂ ਵਰਤ ਸਕਦੇ ਹਾਂ ਅਤੇ ਇਹਨਾਂ ਦਾ ਰਿਜ਼ਲਟ ਬਹੁਤ ਵਧੀਆ, ਲੰਬਾ ਰਿਜ਼ਲਟ ਹੈ। ਕੋਈ ਸੁੰਡੀ ਵਾਲੀ ਸਪਰੇਅ ਨਾਲ ਕੋਈ ਪੱਤਾ ਲਪੇਟ ਨਹੀਂ ਰਹਿੰਦੀ, ਕੋਈ ਗੋਭ ਦੀ ਸੁੰਡੀ ਨਹੀਂ ਪੈਂਦੀ। ਅਤੇ ਜਿਹੜੇ ਚੈਸ ਵਾਲੇ ਜਾਂ ਮਸ਼ੀਨ ਵਾਲੇ ਸਾਲਟ ਹੈ ਜਿਹੜੇ ਕਿਸੇ ਵੀ ਕੰਪਨੀ ਦੇ ਹੋਣ, ਉਹਦੇ ਨਾਲ ਬਾਈ ਜੀ ਆਪਾਂ ਨੂੰ ਤੇਲੇ ਚੇਪੇ ਤੋਂ ਅਤੇ ਹੌਪਰ ਤੋਂ ਬਹੁਤ ਵਧੀਆ ਰਿਜ਼ਲਟ ਮਿਲਦਾ ਅਤੇ ਐਮਿਸਟਾ ਟੋਪ ਤੋਂ ਆਪਾਂ ਨੂੰ ਫੰਗੀਸਾਈਡ ਦਾ ਜਿਹੜਾ ਹੈਗਾ ਬਹੁਤ ਵਧੀਆ ਰਿਜ਼ਲਟ ਮਿਲਦਾ। ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ, ਅਤੇ video ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।